ਉਲੰਪਿਕ ਦੇ ਵਿੱਚ ਭਾਰਤ, ਇੱਕ ਵਿਸ਼ੇਸ਼ ਰਿਪੋਰਟ। ਇੰਡੀਆ ਦਾ ਇੱਕ ਮਹਾਨ ਥਰੋਅਰ ਇੰਦਰਜੀਤ ਸਿੰਘ, ਜੋ ਦੋ ਹਜ਼ਾਰ ਸੋਲਾਂ ਦੀਆਂ ਉਲੰਪਿਕ ਗੇਮਜ਼ ਹੋਣੀਆਂ ਸੀ, ਉਹਦੇ ਵਿੱਚ ਵੀਹ ਪੁਆਇੰਟ ਛੇ ਪੰਜ ਮੀਟਰ ਆਪਣੀ ਥਰੋ ਲਾ ਕੇ ਉਲੰਪਿਕ ਵਾਸਤੇ ਕੁਆਲੀਫਾਈ ਕਰ ਜਾਂਦਾ ਹੈ। ਸੋ ਬੜੀ ਵੱਡੀ ਤਰਾਸਦੀ ਹੈ ਕਿ ਦੇਸ਼ ਨੂੰ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋਣ ਤੋਂ ਬਾਅਦ ਵੀ ਅੱਜ ਤੱਕ ਸਾਡਾ ਦੇਸ਼ ਇੱਕ ਹਾਫ ਸੈਂਕੜਾ ਤਗਮਿਆਂ ਦਾ ਪੂਰਾ ਨਹੀਂ ਕਰ ਸਕਿਆ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਅਸੀਂ ਗੱਲ ਕਰਦੇ ਹਾਂ ਉਲੰਪਿਕ ਦੇ ਵਿੱਚ ਭਾਰਤ, ਇੱਕ ਵਿਸ਼ੇਸ਼ ਰਿਪੋਰਟ ਉਲੰਪਿਕ ਦੇ ਵਿੱਚ ਭਾਰਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਗੱਲ ਕਰਾਂਗੇ ਜਦੋਂ ਤੋਂ ਸਾਡੇ ਦੇਸ਼ ਨੇ ਉਲੰਪਿਕ ਖੇਡਾਂ ਦੇ ਵਿੱਚ ਭਾਗ ਲੈਣਾ ਸ਼ੁਰੂ ਕੀਤਾ ਤੇ ਦੋ ਹਜ਼ਾਰ ਚੌਵੀ ਤੱਕ ਕਿਸ ਤਰ੍ਹਾਂ ਦੀਆਂ ਉਹਦੀਆਂ ਪ੍ਰਾਪਤੀਆਂ ਰਹੀਆਂ, ਕਿੰਨੇ ਉਹਨਾਂ ਨੇ ਤਗਮੇ ਜਿੱਤੇ ਔਰ ਕਿਹੜੀ-ਕਿਹੜੀ ਖੇਡ ਦੇ ਵਿੱਚ ਤਗਮੇ ਜਿੱਤੇ, ਇਸ ਪੂਰੇ ਘਟਨਾਕ੍ਰਮ ਨੂੰ ਪੂਰੀ ਤਫਸੀਲ ਨਾਲ ਬਿਆਨ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਖੇਡਾਂ ਦਾ ਮਹਾਕੁੰਭ। ਸਭ ਤੋਂ ਪਹਿਲੀ ਵਾਰ ਭਾਰਤ ਨੇ ਸੰਨ ਉੱਨੀ ਸੌ ਦੇ ਵਿੱਚ ਉਲੰਪਿਕ ਖੇਡਾਂ ਦੇ ਵਿੱਚ ਭਾਗ ਲਿਆ, ਜਿਸ ਦੇ ਵਿੱਚ ਇੱਕ ਅੰਗਰੇਜ਼ ਖਿਡਾਰੀ ਨੇ ਸਾਡੇ ਦੇਸ਼ ਦੇ ਲਈ ਭਾਰਤ ਦੀ ਤਰਫੋਂ ਖੇਡਦੇ ਹੋਏ ਦੋ ਸਿਲਵਰ ਮੈਡਲ ਜਿੱਤੇ, ਜਿਹਦੇ ਵਿੱਚ ਪਹਿਲਾ ਮੈਡਲ ਸੀ ਦੋ ਸੌ ਮੀਟਰ ਦੌੜ ਦੇ ਵਿੱਚ ਔਰ ਦੂਸਰਾ ਮੈਡਲ ਸੀ ਦੋ ਸੌ ਮੀਟਰ ਹਰਡਲ ਦੇ ਵਿੱਚ। ਉਸ ਤੋਂ ਬਾਅਦ ਉੱਨੀ ਸੌ ਅਠਾਈ, ਉੱਨੀ ਸੌ ਬੱਤੀ, ਉੱਨੀ ਸੌ ਛੱਤੀ ਤਿੰਨ ਉਲੰਪਿਕ ਖੇਡਾਂ ਦੇ ਵਿੱਚ ਭਾਰਤ ਨੇ ਹਾਕੀ ਦੀ ਖੇਡ ਦੇ ਵਿੱਚ ਭਾਗ ਲਿਆ ਔਰ ਤਿੰਨੋਂ ਖੇਡ ਤਿੰਨੋਂ ਉਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਿਆ। ਸੋ ਆਜ਼ਾਦੀ ਤੋਂ ਪਹਿਲਾਂ ਭਾਰਤ ਦੇ ਨਾਂ ਸਿਰਫ ਪੰਜ ਮੈਡਲ ਬੋਲਦੇ ਹੈ, ਜਿਹਦੇ ਵਿੱਚ ਦੋ ਐਥਲੈਟਿਕਸ ਦੇ ਵਿੱਚ ਔਰ ਤਿੰਨ ਮੈਡਲ ਗੋਲਡ ਮੈਡਲ ਹਾਕੀ ਦੇ ਵਿੱਚ। ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਹੋ ਜਾਂਦੀ ਹੈ, ਸਾਡਾ ਦੇਸ਼ ਆਜ਼ਾਦ ਹੋ ਜਾਂਦਾ ਹੈ ਔਰ ਉੱਨੀ ਸੌ ਅੜਤਾਲੀ ਦੇ ਵਿੱਚ ਭਾਰਤ ਨੇ ਫਿਰ ਉਲੰਪਿਕ ਖੇਡਾਂ ਦੇ ਵਿੱਚ ਭਾਗ ਲਿਆ ਤੇ ਹਾਕੀ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ। ਉਸ ਤੋਂ ਬਾਅਦ ਉੱਨੀ ਸੌ ਬਵੰਜਾ ਦੇ ਵਿੱਚ, ਉੱਨੀ ਸੌ ਛਪੰਜਾ ਦੇ ਵਿੱਚ ਲਗਾਤਾਰ ਤਿੰਨ ਵਾਰ ਆਜ਼ਾਦ ਭਾਰਤ ਨੇ ਹਾਕੀ ਦੇ ਵਿੱਚ ਗੋਲਡ ਮੈਡਲ ਹਾਸਲ ਕੀਤੇ। ਉਸ ਤੋਂ ਬਾਅਦ ਉੱਨੀ ਸੌ ਸੱਠ ਦੇ ਵਿੱਚ ਭਾਰਤ ਹਾਕੀ ਦੇ ਵਿੱਚ ਦੋਵੇਂ ਨੰਬਰ ਤੇ ਰਿਹਾ, ਦੂਜੇ ਨੰਬਰ ਤੇ ਰਿਹਾ। ਗੋਲਡ ਮੈਡਲ ਪਾਕਿਸਤਾਨ ਨੇ ਜਿੱਤਿਆ ਔਰ ਭਾਰਤ ਨੂੰ ਚਾਂਦੀ ਦੇ ਤਗਮੇ ਨਾਲ ਸਬਰ ਕਰਨਾ ਪਿਆ। ਉੱਨੀ ਸੌ ਚੌਂਹਠ ਦੇ ਵਿੱਚ ਇੰਡੀਆ ਦੀ ਹਾਕੀ ਟੀਮ ਉਲੰਪਿਕ ਦੇ ਵਿੱਚੋਂ ਫੇਰ ਗੋਲਡ ਮੈਡਲ ਜਿੱਤ ਜਾਂਦੀ ਹੈ ਔਰ ਉੱਨੀ ਸੌ ਅਠਾਹਠ ਔਰ ਉੱਨੀ ਸੌ ਬਹੱਤਰ ਦੇ ਵਿੱਚ ਭਾਰਤ ਤੀਸਰੀ ਸਥਾਨ ਤੇ ਰਿਹਾ। ਉੱਨੀ ਸੌ ਅੱਸੀ ਦੇ ਵਿੱਚ ਉਲੰਪਿਕ ਖੇਡਾਂ ਦੇ ਵਿੱਚ ਮਾਸਕੋ ਦੇ ਵਿੱਚ ਭਾਰਤ ਨੇ ਫੇਰ ਗੋਲਡ ਮੈਡਲ ਜਿੱਤਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉੱਨੀ ਸੌ ਅੱਸੀ ਤੱਕ ਭਾਰਤ ਨੇ ਅੱਠ ਗੋਲਡ ਮੈਡਲ ਜਿੱਤੇ ਹਾਕੀ ਦੇ ਵਿੱਚ। ਛਿਆਨਵੇਂ ਦੇ ਵਿੱਚ ਹੁੰਦੀ ਹੈ ਜਦੋਂ ਟੈਨਿਸ ਦੇ ਵਿੱਚ ਲਿਐਂਡਰ ਪੇਸ ਨੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਂ ਉੱਚਾ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਕਰਨਮ ਮਲੇਸ਼ਵਰੀ ਨੇ ਵੇਟ ਲਿਫਟਿੰਗ ਦੇ ਵਿੱਚ ਮੈਡਲ ਜਿੱਤਿਆ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਜਾਂ ਰਾਜਵਰਧਨ ਰਾਠੌਰ ਨੇ ਸ਼ੂਟਿੰਗ ਦੇ ਵਿੱਚ, ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਭਾਰਤ ਨੇ ਤਿੰਨ ਮੈਡਲ ਜਿੱਤੇ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਸਭ ਤੋਂ ਬਿਹਤਰ ਕਾਰਗੁਜ਼ਾਰੀ ਆਜ਼ਾਦੀ ਤੋਂ ਬਾਅਦ ਭਾਰਤ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਈ, ਜਦੋਂ ਭਾਰਤ ਨੇ ਛੇ ਤਮਗੇ ਜਿੱਤੇ। ਛੇ ਮੈਡਲ ਜਿੱਤ ਕੇ ਭਾਰਤ ਦੀ ਟੀਮ, ਭਾਰਤ ਦਾ ਉਲੰਪਿਕ ਦਲ ਵਾਪਸ ਪਰਤਿਆ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸੋਲਾਂ ਦੇ ਵਿੱਚ ਭਾਰਤ ਫੇਰ ਦੋ ਤਗਮਿਆਂ ਤੇ ਸਬਰ ਕਰਕੇ ਵਾਪਸ ਮੁੜਿਆ। ਦੋ ਹਜ਼ਾਰ ਵੀਹ, ਦੋ ਹਜ਼ਾਰ ਵੀਹ ਭਾਰਤ ਦੀ ਫੇਰ ਇੱਕ ਬਿਹਤਰੀਨ ਕਾਰਗੁਜ਼ਾਰੀ ਦੇਖਣ ਨੂੰ ਮਿਲੀ, ਜਦੋਂ ਭਾਰਤੀ ਉਲੰਪਿਕ ਦਲ ਨੇ ਮੈਡਲ ਫੇਰ ਜਿੱਤੇ। ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਆਇਆ, ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਛੇ ਮੈਡਲ ਜਿੱਤੇ। ਸਭ ਤੋਂ ਖੁਸ਼ੀ ਦੀ ਗੱਲ ਇਹ ਰਹੀ, ਯਾਨੀ ਭਾਰਤ ਉੱਨੀ ਸੌ ਅੱਸੀ ਤੋਂ ਬਾਅਦ ਵੀਹ ਦੀਆਂ ਉਲੰਪਿਕ ਗੇਮਸ ਦੇ ਵਿੱਚ ਭਾਰਤ ਦੀ ਹਾਕੀ ਟੀਮ ਸੈਮੀਫਾਈਨਲ ਵਿੱਚ ਪ੍ਰਵੇਸ਼ ਕਰ ਸਕੀ ਔਰ ਬ੍ਰੌਂਜ਼ ਮੈਡਲ ਜਿੱਤ ਕੇ ਵਾਪਸ ਪਰਤੀ। ਉਸ ਤੋਂ ਬਾਅਦ ਲਗਾਤਾਰ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਭਾਰਤ ਦੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਇਹ ਬਹੁਤ ਵੱਡੀ ਇੱਕ ਖੁਸ਼ੀ ਵਾਲੀ ਗੱਲ ਹੈ, ਭਾਰਤ ਦੀ ਜਿਹੜੀ ਹਾਕੀ ਦਾ ਸੁਨਹਿਰੀ ਯੁੱਗ ਹੈ, ਉਹਦੇ ਵਾਪਸ ਪਰਤਣ ਦੀ ਉਮੀਦ ਕੀਤੀ ਜਾ ਸਕਦੀ ਹੈ। ਪਰ ਉੱਨੀ ਸੌ ਅੱਸੀ ਤੋਂ ਲੈ ਵੀਹ ਤੱਕ ਹਾਕੀ ਦਾ ਜੋ ਹਾਲ ਹੋਇਆ, ਉਹ ਖਿਡਾਰੀਆਂ ਦਾ ਉਹਦੇ ਵਿੱਚ ਕੋਈ ਕਸੂਰ ਨਹੀਂ, ਉਹਦੇ ਵਿੱਚ ਸਿਸਟਮ ਔਰ ਸਰਕਾਰਾਂ ਨੇ ਹਾਕੀ ਨੂੰ ਬੁਰੀ ਤਰ੍ਹਾਂ ਲੀਹੋਂ ਲਾਹ ਦਿੱਤਾ ਸੀ, ਜਿਹੜੀ ਹੁਣ ਲੀਹ ਤੇ ਚੜ੍ਹਦੀ ਨਜ਼ਰ ਆਉਂਦੀ ਹੈ ਔਰ ਲਗਾਤਾਰ ਦੋ ਬ੍ਰੌਂਜ਼ ਮੈਡਲ ਜਿੱਤਣ ਦੇ ਨਾਲ ਹਾਕੀ ਦੇ ਸੁਨਹਿਰੀ ਯੁੱਗ ਦੀ ਉਮੀਦ ਬਣੀ ਹੈ। ਸੋ ਗੱਲਬਾਤ ਕਰਦੇ ਹਾਂ ਹੁਣ ਕਿ ਭਾਰਤ ਨੇ ਉਲੰਪਿਕਸ ਦੇ ਵਿੱਚ ਅੱਜ ਤੱਕ ਕਿੰਨੇ ਮੈਡਲ ਜਿੱਤੇ ਹੈ। ਸੋਚਣ ਵਾਲੀ ਗੱਲ ਹੈ ਕਿ ਸਾਡੇ ਦੇਸ਼ ਦੀ ਆਬਾਦੀ ਇੱਕ ਅਰਬ ਇਕਤਾਲੀ ਕਰੋੜ ਤੋਂ ਉੱਪਰ ਚਲੀ ਗਈ। ਦੋ ਹਜ਼ਾਰ ਬਾਈ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਰਬ ਇਕਤਾਲੀ ਕਰੋੜ ਬਹੱਤਰ ਲੱਖ ਆਬਾਦੀ ਹੈ, ਜਿਹੜੀ ਹੋ ਸਕਦਾ ਅੱਜ ਇੱਕ ਅਰਬ ਬਿਆਲੀ ਤਰਤਾਲੀ ਕਰੋੜ ਤੱਕ ਪਹੁੰਚ ਚੁੱਕੀ ਹੋਵੇ। ਪਰ ਸਨ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਸਾਂਝਾ ਭਾਰਤ ਤੇ ਆਜ਼ਾਦ ਭਾਰਤ ਦੇ ਜੇ ਤਗਮੇ ਮਿਲਾ ਲਏ ਜਾਣ ਤਾਂ ਅੱਜ ਤੱਕ ਭਾਰਤ ਨੇ ਸਵਾ ਸੌ ਸਾਲ ਦੇ ਵਿੱਚ ਸਿਰਫ ਇਕਤਾਲੀ ਤਗਮੇ ਜਿੱਤੇ ਹੈ, ਜਿਹਦੇ ਵਿੱਚ ਸਾਂਝੇ ਭਾਰਤ ਦੇ ਪੰਜ ਤਗਮੇ ਹੈ, ਜਿਹਦੇ ਵਿੱਚੋਂ ਤਿੰਨ ਹਾਕੀ ਦੇ ਨੇ ਔਰ ਦੋ ਐਥਲੈਟਿਕਸ ਦੇ ਵਿੱਚ ਹੈ। ਉੱਨੀ ਸੌ ਸੰਤਾਲੀ ਚ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉਸ ਤੋਂ ਬਾਅਦ ਅੱਜ ਤੱਕ ਦੋ ਹਜ਼ਾਰ ਚੌਵੀ ਤੱਕ, ਜਿਹਦੇ ਵਿੱਚ ਭਾਰਤ ਵੀਹ ਉਲੰਪਿਕ ਗੇਮਸ ਦੇ ਵਿੱਚ ਭਾਗ ਲੈ ਚੁੱਕਿਆ ਹੈ ਔਰ ਤਗਮਿਆਂ ਦੀ ਗਿਣਤੀ ਕਿੰਨੀ ਹੈ? ਛੱਤੀ, ਜਿਹਦੇ ਵਿੱਚੋਂ ਦਸ ਤਗਮੇ ਆ ਜਿਹੜੇ ਉਹ ਭਾਰਤ ਨੇ ਹਾਕੀ ਦੇ ਵਿੱਚ ਜਿੱਤੇ ਹੈ। ਜੇ ਹਾਕੀ ਦੇ ਦਸ ਤਗਮੇ ਬਾਹਰ ਕੱਢ ਦਿੱਤੇ ਜਾਣ ਤਾਂ ਸਿਰਫ ਛੱਬੀ ਤਗਮੇ ਇੰਡੀਆ ਨੇ ਸਤੱਤਰ ਸਾਲਾਂ ਦੇ ਵਿੱਚ ਓਲੰਪਿਕਸ ਗੇਮਸ ਦੇ ਵਿੱਚ ਜਿੱਤੇ ਹੈ। ਹੁਣ ਤੁਸੀਂ ਦੇਖੋ ਕਿ ਸਪੋਰਟਸ ਦਾ ਇਹਨਾਂ ਸਤੱਤਰ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਹੈ। ਔਰ ਜਿਹੜੇ ਇਹ ਛੱਬੀ ਤਗਮੇ ਜਿੱਤੇ ਹੈ, ਇਹਦੇ ਵਿੱਚ ਅੱਠ ਤਗਮੇ ਭਾਰਤ ਨੇ ਰੈਸਲਿੰਗ ਦੇ ਵਿੱਚ ਜਿੱਤੇ, ਸੱਤ ਤਗਮੇ ਦੇਸ਼ ਨੇ ਸ਼ੂਟਿੰਗ ਦੇ ਵਿੱਚ ਜਿੱਤੇ ਔਰ ਦੋ ਤਗਮੇ ਐਥਲੈਟਿਕਸ ਦੇ ਵਿੱਚ ਜਿੱਤੇ, ਦੋ ਤਗਮੇ ਵੇਟ ਲਿਫਟਿੰਗ ਦੇ ਵਿੱਚ ਜਿੱਤੇ, ਤਿੰਨ ਤਗਮੇ ਬਾਕਸਿੰਗ ਦੇ ਵਿੱਚ ਜਿੱਤੇ, ਤਿੰਨ ਤਗਮੇ ਬੈਡਮਿੰਟਨ ਦੇ ਵਿੱਚ ਜਿੱਤੇ ਔਰ ਇੱਕ ਤਗਮਾ ਟੈਨਿਸ ਦੇ ਹਿੱਸੇ ਆਇਆ। ਸੋ ਕੁੱਲ ਛੱਬੀ ਤਗਮੇ ਹੈ। ਛੱਬੀ ਤਗਮਿਆਂ ਦੇ ਵਿੱਚੋਂ ਇੱਕ ਤਗਮਾ ਜਿਹੜਾ ਇਸ ਉਲੰਪਿਕ ਦੇ ਵਿੱਚ ਸਾਂਝੇ ਤੌਰ ਤੇ ਮਿਕਸਡ ਟੀਮ ਮਨੂ ਭਾਕਰ ਤੇ ਸਰਬਜੋਤ ਸਿੰਘ ਦੀ ਟੀਮ ਨੇ ਜਿੱਤਿਆ, ਉਹ ਲੜਕੇ ਤੇ ਲੜਕੀਆਂ ਦੋਵਾਂ ਦੇ ਹਿੱਸੇ ਆਉਂਦਾ ਹੈ। ਇਹਨਾਂ ਛੱਬੀ ਤਗਮਿਆਂ ਦੇ ਵਿੱਚ ਸੋਲਾਂ ਤਗਮੇ ਜੈਂਟਸ ਦੇ ਹਿੱਸੇ ਆਉਂਦੇ ਆ ਔਰ ਨੌ ਤਗਮੇ ਮਹਿਲਾਵਾਂ ਦੇ ਹਿੱਸੇ ਆਉਂਦੇ ਆ, ਲੇਡੀਜ਼ ਦੇ ਹਿੱਸੇ ਆਉਂਦੇ ਆ, ਔਰ ਇੱਕ ਤਗਮਾ ਜਿਹੜਾ ਹੈ ਉਹ ਸਾਂਝੇ ਰੂਪ 'ਚ ਐਸੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸਰਬਜੋਤ ਸਿੰਘ ਔਰ ਮਨੂ ਭਾਕਰ ਦੇ ਵੱਲੋਂ ਜਿੱਤਿਆ ਗਿਆ। ਇਹ ਸੋਲਾਂ ਤਗਮਿਆਂ ਨੂੰ ਜਿੱਤਣ ਦੇ ਵਿੱਚ ਚੌਦਾਂ ਪੁਰਸ਼ ਖਿਡਾਰੀਆਂ ਦਾ ਨਾਮ ਆਉਂਦਾ ਹੈ ਔਰ ਲੇਡੀਜ਼ ਦੇ ਜਿਹੜੇ ਨੌ ਤਗਮੇ ਹੈ ਉਹਨਾਂ ਨੂੰ ਜਿੱਤਣ ਦੇ ਵਿੱਚ ਅੱਠ ਲੇਡੀਜ਼ ਜਿਹੜੀਆਂ ਖਿਡਾਰਨਾਂ ਨੇ, ਐਥਲੀਟਸ ਦਾ ਨਾਮ ਆਉਂਦਾ ਹੈ। ਸੋ ਬੜੀ ਵੱਡੀ ਤਰਾਸਦੀ ਹੈ ਕਿ ਦੇਸ਼ ਨੂੰ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋਣ ਤੋਂ ਬਾਅਦ ਵੀ ਅੱਜ ਤੱਕ ਸਾਡਾ ਦੇਸ਼ ਇੱਕ ਹਾਫ ਸੈਂਕੜਾ ਤਗਮਿਆਂ ਦਾ ਪੂਰਾ ਨਹੀਂ ਕਰ ਸਕਿਆ। ਉਲੰਪਿਕ ਦੇ ਵਿੱਚ ਦੇਸ਼ ਦੇ ਤਿੰਨ ਖਿਡਾਰੀ ਇਹੋ ਜਿਹੇ ਨੇ ਜਿਨ ਜਿਨ੍ਹਾਂ ਨੇ ਤਗਮਿਆਂ ਨੂੰ ਰਿਪੀਟ ਕੀਤਾ, ਜਿਹਦੇ ਵਿੱਚ ਪਹਿਲਵਾਨ ਸੁਸ਼ੀਲ ਕੁਮਾਰ ਔਰ ਬੈਡਮਿੰਟਨ ਖਿਡਾਰੀ ਪੀ ਵੀ ਸਿੰਧੂ ਔਰ ਐਥਲੀਟ ਪਿਛਲੀ ਉਲੰਪਿਕਸ ਦੇ ਵਿੱਚ ਗੋਲਡ ਮੈਡਲ ਵੀ ਜਿੱਤਿਆ ਸੀ ਜੈਵਲਿਨ ਥਰੋਅਰ ਨੀਰਜ ਚੋਪੜਾ। ਨੀਰਜ ਚੋਪੜਾ, ਸੁਸ਼ੀਲ ਕੁਮਾਰ ਔਰ ਪੀ ਵੀ ਸਿੰਧੂ ਤਿੰਨ ਅਜਿਹੇ ਨਾਂ ਨੇ ਜਿਨ੍ਹਾਂ ਨੇ ਉਲੰਪਿਕ ਦੇ ਵਿੱਚ ਤਗਮਿਆਂ ਨੂੰ ਰਿਪੀਟ ਕੀਤਾ। ਆਜ਼ਾਦ ਭਾਰਤ ਦੇ ਜੇ ਤਗਮਿਆਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਭਾਰਤ ਨੇ ਟੋਟਲ ਛੱਤੀ ਤਗਮੇ ਹਾਸਲ ਕੀਤੇ ਨੇ। ਇਸ ਵਾਰ ਦੀਆਂ ਉਲੰਪਿਕ ਖੇਡਾਂ ਜੋ ਪੈਰਿਸ ਦੇ ਵਿੱਚ ਹੋਈਆਂ ਦੋ ਹਜ਼ਾਰ ਚੌਵੀ ਦੀਆਂ, ਉਹਦੇ ਵਿੱਚ ਤਕਰੀਬਨ ਦੋ ਸੌ ਤਿੰਨ ਉਲੰਪਿਕ ਕਮੇਟੀਜ਼ ਨੇ ਹਿੱਸਾ ਲਿਆ, ਜਿਹਦੇ ਵਿੱਚੋਂ ਦਸ ਹਜ਼ਾਰ ਪੰਜ ਸੌ ਖਿਡਾਰੀ ਜਿਨ੍ਹਾਂ ਨੇ ਆਪਣੀ ਖੇਡ ਦੇ ਜੌਹਰ ਦਿਖਾਏ ਔਰ ਬੱਤੀ ਗੇਮਜ਼ ਦਾ ਔਰ ਤਿੰਨ ਸੌ ਉਨਤਾਲੀ ਇਵੈਂਟ ਉੱਥੇ ਕਰਵਾਏ ਗਏ। ਔਰ ਭਾਰਤ ਇਸ ਉਲੰਪਿਕ ਦੇ ਵਿੱਚ ਕਿੱਥੇ ਖੜਦਾ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਚੁਰਾਸੀ ਦੇਸ਼ਾਂ ਨੇ ਤਗਮੇ ਹਾਸਲ ਕੀਤੇ, ਕੁੱਲ ਚੁਰਾਸੀ ਦੇਸ਼ਾਂ ਨੇ ਤਗਮੇ ਹਾਸਲ ਕੀਤੇ, ਜਿਹਦੇ ਵਿੱਚੋਂ ਸਾਡੇ ਦੇਸ਼ ਦਾ ਜਿਹੜੀ ਪੋਜੀਸ਼ਨ ਆਈ ਹੈ ਉਹ ਇਕਹੱਤਰਵਾਂ ਨੰਬਰ ਭਾਰਤ ਦੇਸ਼ ਦਾ ਆਇਆ ਹੈ ਤਗਮਾ ਸੂਚੀ ਦੇ ਵਿੱਚ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਅਮਰੀਕਾ, ਨੰਬਰ ਦੋ ਤੇ ਚਾਈਨਾ, ਨੰਬਰ ਤਿੰਨ ਤੇ ਜਾਪਾਨ ਔਰ ਨੰਬਰ ਚਾਰ ਤੇ ਆਸਟ੍ਰੇਲੀਆ। ਸੋ ਬੜੀ ਸੋਚਣ ਵਾਲੀ, ਬੜੀ ਵਿਚਾਰਨ ਵਾਲੀ ਗੱਲ ਹੈ। ਪਰ ਇਹਦੇ ਵਿੱਚ ਚੱਲਦਿਆਂ ਇੱਕ ਗੱਲ ਹੋਰ ਕਰਦੇ ਹਾਂ ਕਿ ਉਲੰਪਿਕ ਦੇ ਵਿੱਚ ਪਾਰਟਿਸਿਪੇਟ ਕਰਨਾ ਹੀ ਬੜੀ ਵੱਡੀ ਗੱਲ ਹੁੰਦੀ ਹੈ। ਸੋ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸਾਡੇ ਦੇਸ਼ ਦੇ ਖਿਡਾਰੀਆਂ ਨੇ ਉਲੰਪਿਕ ਦੇ ਵਿੱਚ ਪਾਰਟਿਸਿਪੇਟ ਕੀਤਾ ਜਾਂ ਤਗਮੇ ਜਿੱਤੇ, ਉਹਨਾਂ ਨੂੰ ਸੈਲੂਟ ਕਰਨਾ ਬਣਦਾ ਹੈ। ਜੇ ਕਿਤੇ ਸਾਡੇ ਦੇਸ਼ ਦੀ ਖੇਡਾਂ ਦੇ ਵਿੱਚ ਕੋਈ ਹਾਲਤ ਨੀਵੀਂ ਹੋਈ ਹੈ, ਕੋਈ ਹਾਲਤ ਵਿਗੜੀ ਹੈ ਜਾਂ ਖੇਡਾਂ ਦੇ ਵਿੱਚ ਸਾਡੇ ਦੇਸ਼ ਦੀ ਤਰੱਕੀ ਨਹੀਂ ਹੋਈ, ਇਹਦੇ ਵਿੱਚ ਖਿਡਾਰੀਆਂ ਦਾ ਨਹੀਂ, ਇਹਦੇ ਵਿੱਚ ਸਰਕਾਰਾਂ ਦਾ ਬੜਾ ਵੱਡਾ ਦੋਸ਼ ਹੈ।
ਸਤੱਤਰ ਸਾਲ ਹੋ ਜਾਣ ਦੇ ਬਾਵਜੂਦ ਵੀ ਅਸੀਂ ਇੱਕ ਅਰਧ ਸੈਂਕੜਾ ਤਗਮਿਆਂ ਦਾ ਪੂਰਾ ਨਹੀਂ ਕਰ ਸਕੇ। ਸੋ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਖੇਡਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਸਾਡੇ ਦੇਸ਼ ਦੇ ਖਿਡਾਰੀਆਂ ਦੇ ਵਿੱਚ ਪੋਟੈਂਸ਼ੀਅਲ ਹੈ, ਐਨਰਜੀ ਹੈ, ਲਗਨ ਹੈ, ਮਿਹਨਤ ਹੈ, ਪਰ ਲੋੜ ਹੈ ਉਹਨਾਂ ਨੂੰ ਤਰਾਸ਼ਣ ਦੀ, ਉਹਨਾਂ ਦਾ ਸਾਥ ਦੇਣ ਦੀ। ਪਿਛਲੀ ਇੱਕ ਗੱਲ ਹੋਰ ਕਰਦੇ ਹਾਂ ਕਿ ਖਿਡਾਰੀਆਂ ਦਾ ਸਾਥ ਕਿੰਨਾ ਕੁ ਦਿੱਤਾ ਜਾਂਦਾ, ਉਹ ਤੁਸੀਂ ਦੇਖ ਸਕਦੇ ਹੋ। ਇੰਡੀਆ ਦਾ ਇੱਕ ਮਹਾਨ ਥਰੋਅਰ ਇੰਦਰਜੀਤ ਸਿੰਘ, ਜੋ ਦੋ ਹਜ਼ਾਰ ਸੋਲਾਂ ਦੀਆਂ ਓਲੰਪਿਕ ਗੇਮਜ਼ ਹੋਣੀਆਂ ਸੀ, ਉਹਦੇ ਵਿੱਚ ਵੀਹ ਮੀਟਰ ਪੁਆਇੰਟ ਛੇ ਪੰਜ, ਯਾਨੀ ਵੀਹ ਪੁਆਇੰਟ ਛੇ ਪੰਜ ਮੀਟਰ ਆਪਣੀ ਥਰੋ ਲਾ ਕੇ ਓਲੰਪਿਕ ਵਾਸਤੇ ਕੁਆਲੀਫਾਈ ਕਰ ਜਾਂਦਾ ਹੈ, ਜਿਹਨੂੰ ਡੋਪ ਦੇ ਦੋਸ਼ ਲਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਔਰ ਫਿਰ ਕੁਝ ਸਮੇਂ ਬਾਅਦ ਅਪੀਲ ਦੇ ਵਿੱਚ ਉਹਦੇ ਦੋਸ਼ ਮਾਫ ਕਰਕੇ ਉਹਦੇ ਤੇ ਜੋ ਬੈਨ ਲੱਗਿਆ ਸੀ ਉਹਨੂੰ ਵਾਪਸ ਲੈ ਲਿਆ ਜਾਂਦਾ ਹੈ। ਪਰ ਉਸ ਖਿਡਾਰੀ ਨਾਲ ਕਿੰਨੀ ਕੁ ਉਹਨੂੰ ਸੱਟ ਵੱਜੀ, ਉਹਦਾ ਕਰੀਅਰ ਜੋ ਓਲੰਪਿਕ ਵਾਸਤੇ ਤਿਆਰੀ ਕਰਕੇ ਜਾਂਦਾ ਬੰਦਾ ਕਿੰਨਾ ਬਰਬਾਦ ਹੋਇਆ, ਪਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹਦੇ ਲਈ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ। ਸੋ ਇੱਥੇ ਸਿਫਾਰਸ਼ਾਂ ਚੱਲਦੀਆਂ ਨੇ, ਸਾਜ਼ਿਸ਼ਾਂ ਘੜੀਆਂ ਜਾਂਦੀਆਂ ਨੇ। ਇਸੇ ਸਾਜ਼ਿਸ਼ ਦਾ ਜਿਹੜੀ ਸ਼ਿਕਾਰ ਹੈ ਅੱਜ ਪਹਿਲਵਾਨ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਪਹਿਲਵਾਨ ਵਿਨੇਸ਼ ਫੋਗਟ ਵੀ ਹੋਈ ਹੈ। ਸੋ ਸਰਕਾਰਾਂ ਨੂੰ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ, ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ ਹੈ। ਤਾਂ ਕੁੱਲ ਮਿਲਾ ਕੇ ਇੱਕ ਵਾਰ ਫਿਰ ਮੈਂ ਰਿਪੀਟ ਕਰਦਾ ਤੁਹਾਡੀ ਜਾਣਕਾਰੀ ਵਾਸਤੇ ਕਿ ਉੱਨੀ ਸੌ ਸਨ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਭਾਰਤ ਦੇ ਓਲੰਪਿਕ ਦੇ ਵਿੱਚ ਸਿਰਫ ਇਕਤਾਲੀ ਮੈਡਲ ਨੇ, ਜੋ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਪੰਜ ਮੈਡਲ ਆਏ, ਜਿਹਦੇ ਵਿੱਚੋਂ ਤਿੰਨ ਹਾਕੀ ਦੇ, ਦੋ ਐਥਲੈਟਿਕਸ ਦੇ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਭਾਰਤ ਦੇ ਕੁੱਲ ਓਲੰਪਿਕ ਦੇ ਵਿੱਚ, ਜਿਹਦੇ ਵਿੱਚ ਭਾਰਤ ਨੇ ਵੀਹ ਵਾਰ ਵੀਹ ਵਾਰ ਵੀਹ ਵਾਰ ਓਲੰਪਿਕ ਖੇਡਾਂ ਦੇ ਵਿੱਚ ਭਾਗ ਲਿਆ ਔਰ ਉਹਦੇ ਵਿੱਚ ਭਾਰਤ ਦੇ ਸਿਰਫ ਛੱਤੀ ਮੈਡਲ ਆਏ ਨੇ, ਜਿਹਦੇ ਵਿੱਚੋਂ ਦਸ ਮੈਡਲ ਇਕੱਲੀ ਹਾਕੀ ਦੇ ਹੈ ਔਰ ਛੱਬੀ ਮੈਡਲ ਬਾਕੀ ਖੇਡਾਂ ਦੇ ਨੇ। ਤਾਂ ਕੁੱਲ ਮਿਲਾ ਕੇ ਬਹੁਤ ਤਰਸਯੋਗ ਹਾਲਤ ਸਾਡੇ ਦੇਸ਼ ਦੀ ਓਲੰਪਿਕ ਦੇ ਵਿੱਚ ਬਣੀ ਹੋਈ ਹੈ। ਔਰ ਇਸ ਟਾਈਮ ਅੱਜ ਦੀਆਂ ਜੋ ਓਲੰਪਿਕ ਖੇਡਾਂ ਕੁਝ ਦਿਨ ਪਹਿਲਾਂ ਸਮਾਪਤ ਹੋਈਆਂ ਨੇ, ਉਹਦੇ ਵਿੱਚ ਭਾਰਤ ਦੀ ਜਿਹੜੀ ਪੋਜੀਸ਼ਨ ਹੈ ਉਹ ਇਕਹੱਤਰਵੇਂ ਨੰਬਰ ਤੇ ਹੈ। ਸੋ ਸਰਕਾਰਾਂ ਨੂੰ ਸੋਚਣਾ ਬਣਦਾ ਹੈ, ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ, ਖੇਡਾਂ ਵੱਲ ਧਿਆਨ ਦਿੱਤਾ ਜਾਵੇ, ਖਿਡਾਰੀਆਂ ਵੱਲ ਧਿਆਨ ਦਿੱਤਾ ਜਾਵੇ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਾਣਕਾਰੀ ਅਗਰ ਚੰਗੀ ਲੱਗੇ ਤਾਂ ਇਹਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ। ਸੋ ਬਹੁਤ ਬਹੁਤ ਧੰਨਵਾਦ।